ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੜਾਚਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਜਸਪਾਲ ਭਾਈ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਵੈੜਾਂ ਤੁਹਾਨੂੰ ਦਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚੋਂ ਦੋ ਗੱਭਣਾਂ ਵੈੜਾਂ ਤੁਹਾਨੂੰ ਦਿਖਾਵਾਂਗੇ, ਚੰਗੇ ਕੱਦ ਕਾਠ ਵਾਲੀਆਂ, ਚੰਗੇ ਰਿਕਾਰਡ ਵਾਲੀਆਂ ਤੁਹਾਨੂੰ ਦਿਖਾਉਣੀਆਂ। ਤੇ ਇੱਕ ਆ 13 ਮਹੀਨਿਆਂ ਦੀ ਵੱਛੀ ਇੱਕ ਤੁਹਾਨੂੰ ਦਿਖਾਉਣੀ ਆ। ਕਾਫੀ ਖੂਬਸੂਰਤ ਆ ਵੱਛੀ ਜਿਹੜੀ ਵੈੜ, ਕੱਦ ਜਿਹੜਾ ਇਹਦਾ ਹੁਣ ਤੋਂ ਹੀ ਵੱਡੀਆਂ ਗਾਵਾਂ ਜਿੱਡਾ ਆ। ਸੋਹਣੀ ਬਰੀਡ ਵਾਲੀ ਵੈੜ ਤੁਹਾਨੂੰ ਦਿਖਾਵਾਂਗੇ, ਵੱਛੀ ਆ ਜਿਹੜੀ ਉਤਰਾ ਹੀ ਹੈ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਹਾਂਜੀ ਵਧੀਆ ਜੀ, ਠੀਕ ਠਾਕ।
ਚਲੋ ਵਧੀਆ ਚਾਹੀਦਾ ਜੀ। ਐਰਕੀ ਬੜੇ ਦਿਨ ਪਾਤੇ ਜੀ।
ਉਹ ਹਰਪ੍ਰੀਤ ਜੀ, ਪਹਿਲਾਂ ਤਾਂ ਮੇਲੇ ਮੁਲੇ ਵੇਂਦੇ ਰਹੇ ਤੇ ਮੁੜ ਕੇ ਦੋ ਚਾਰਾਂ ਨਾਲ ਤੁਹਾਨੂੰ ਫੋਨ ਕੀਤਾ ਤੇ ਆਉਂਦਿਆਂ ਨੂੰ ਵਹਿੜਾ ਇਦਾਂ ਵੀ ਵਿਕ ਵੁਕ ਜਾਂਦਿਆ ਰਿਹਾ ਮਾਲ ਆਉਂਦਾ ਤੇ।
ਹਾਂਜੀ ਹਾਂਜੀ, ਮਾਲ ਵਿਕ ਜਾਂਦਾ ਰਿਹਾ ਹਨਾ।
ਹਾਂਜੀ, ਤੇ ਇਸ ਕਰਕੇ ਥੋੜਾ ਜਿਹਾ ਤੇ ਫਿਰ ਅੱਜ ਵੀ ਚਲੋ ਤੁਹਾਡਾ ਰੱਬ ਸਬੱਬੀ ਮੇਲ ਹੋ ਗਿਆ। ਹਾਂਜੀ ਹਾਂਜੀ, ਅੱਜ ਵਹਿੜਾਂ ਤਿੰਨ ਨੇ ਆਪਣੇ ਕੋਲ, ਵਹਿੜਾਂ ਤਾਂ ਪੰਜ ਹੀ ਰਾਤੀ ਤੇ ਦੋ ਤਾਂ ਸਵੇਰੇ ਵੇਗੀਆਂ ਨੇ, ਵੇਚਣ ਵਾਲੇ ਬੰਦੇ ਲੈ ਗਏ।
ਠੀਕ ਆ, ਤੇ ਅੱਜ ਤਿੰਨ ਆ ਹਨਾ। ਠੀਕ ਆ ਠੀਕ ਆ, ਤੇ ਹੁਣ ਦੋ ਗੱਭਣਾਂ ਵੈੜਾਂ ਤੇ ਇੱਕ ਵੱਛੀ ਆ ਆਪਣੇ ਕੋਲ।
ਹਾਂਜੀ, ਇੱਕ ਵੱਛੀ ਆਪਣੇ ਕੋਲ ਕੰਜ।
ਠੀਕ ਹੈ ਜੀ। ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਜਿਹੜੀ ਪੂਰੇ ਵੱਡੇ ਕੱਦ ਕਾਠ ਵਾਲੀ ਵੈੜ ਆ ਜਿਹੜੀ ਆ ਵਾਲੀ। ਵੀਰ ਜੀ ਉਹਨਾਂ ਦੀ ਹਾਈਟ ਤੋਂ ਉੱਚੀ ਜਾਂਦੀ ਹੈ। ਕਿ ਵੀਰ ਜੀ ਲਾਗੇ ਖਲੋ ਕੇ ਦਿਖਾ ਦੇ। ਆਹ ਦੇਖ ਸਕਦੇ ਜੀ, ਪੂਰੇ ਵੀਰ ਜੀ ਉਹਨਾਂ ਦੇ ਮੋਢੇ ਤੋਂ ਉੱਪਰ ਹੀ ਜਾਂਦੀ ਆ ਜਿਹੜੀ। ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਇਹ?
ਦੁੱਧ ਵੀਰ ਜੀ ਇਹਨੇ ਪਹਿਲੇ ਸੂਏ 25-26 ਕਿਲੋ ਦੁੱਧ ਭਰਿਆ ਜੀ ਤੇ ਐਤਕੀ 30 ਪਲੱਸ ਹੀ ਮਤਲਬ ਦਊਗੀ ਦੁੱਧ।
ਅੱਛਾ ਅੱਛਾ, 30 ਤੋਂ ਪਲੱਸ ਹੀ ਜਿਹੜਾ ਜਾਊਗੀ।
ਬਾਕੀ ਫਾਰਮ ਦੀ ਵਹਿੜ ਆ, ਵੱਡੀ ਵਹਿੜ ਹੈ।
ਬਾਕੀ ਇਹ ਕਿ ਸਾਂਭੀ ਬੜੀ ਰੀਝ ਨਾਲ ਨਾ ਕਿਸੇ ਨੇ ਆ।
ਹਾਂਜੀ ਹਾਂਜੀ
ਵੀਰ ਜੀ ਉਹਨਾਂ ਦੇ ਮੋਢੇ ਤੋਂ ਵੀ ਪੂਰਾ ਉੱਚੀ ਜਾਂਦੀ ਆ। ਤੇ ਤੋਰੋ ਹਾਂ ਵੀਰ ਜੀ ਇੱਕ ਵਾਰੀ ਨਾ ਫਿਰ। ਬਾਕੀ ਪੂਰੀ ਚੰਗੀ ਸਾਂਭ ਵਾਲੀ ਜਗ੍ਹਾ ਤੋਂ ਆਈ ਆ। ਨਾ ਦੇਖ ਸਕਦੇ, ਅਜੇ ਤਿਆਰ ਹੋਣੀ ਆ, ਅਜੇ ਗੱਭਣ ਆ ਜਿਹੜੀ। ਬਾਕੀ ਆ ਛੋਟੇ ਹੱਥ 'ਚ ਨਹੀਂ ਇਹੋ ਜਿਹੀ ਗਾਂ ਪੈਣੀ, ਪੂਰੀ ਜਵਾਨ ਆ, ਸੋਹਣੀ ਵੈੜ ਆ, ਖੂਬਸੂਰਤ। ਇੱਕ ਵਾਰੀ ਵੀਰ ਜੀ ਉਹ ਸਿੱਧੀ ਉੱਥੋਂ ਘੁਮਾ ਕੇ ਲਿਆਓ, ਇੱਕ ਵਾਰੀ ਫਿਰ ਤੋਂ ਤੋਰ ਦੋ ਉਹਨੂੰ। ਹਾਂ ਦੇਖ ਸਕਦੇ, ਸਾਂਭੀ ਸੁੰਭੀ ਕਿਸੇ ਵੀਰ ਨੇ ਚੰਗੀ ਰੀਝ ਨਾਲ। ਲੈ ਆਓ, ਆ ਜਾਓ ਬੰਦ। ਬਾਕੀ ਹਵਾਨਾ ਵੀ ਨੇ ਕੰਪੈਕਟ ਜਿਹਾ ਤਿਆਰ ਕਰਨਾ ਵਾ, ਸੋਹਣਾ ਹਵਾਨਾ ਤਿਆਰ ਕਰੂਗੀ। ਚਿਹਰਾ ਵੀ ਬੜਾ ਪਿਆਰਾ ਇਹਦਾ। ਬੰਦ ਹੋ ਜੀ। ਆ ਮਿਲਕ ਵੇਨ ਵੀ ਦੇਖ ਸਕਦੇ ਜੀ, ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਕਾਫੀ ਪਿਆਰਾ ਵਾ, ਚੰਗੇ ਗੈਪ ਤੇ ਥਣ ਜਿਹੜਾ ਲੱਗਾ ਵਾ।
ਭਾਵੇਂ ਕੋਈ ਹੱਥ ਨਾਲ ਚਵਾਈ ਕਰ ਲੇ ਤੇ ਭਾਵੇਂ ਕੋਈ ਮਸ਼ੀਨ ਨਾਲ ਚਵਾਈ ਕਰ ਲੇ, ਨਾੜਾਂ ਵੀ ਹਵਾਨੇ ਤੇ ਚੰਗੀਆਂ ਵਾ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਜੀ ਮੁੱਲ ਤੇ ਇਹ ਆ ਵੀ ਜਿੱਦਾਂ ਵਿਸਾਖੀ ਦਾ ਮੇਲਾ ਚੱਲਣ ਡਿਆ ਤੇ 2.5-2.5 ਲੱਖ ਰੁਪਈਆ ਏਡੀਆਂ ਏਡੀਆਂ ਵੈੜਾਂ ਦਾ ਮੁੱਲ ਹੋਣਾ, ਤੇ ਅਸੀਂ ਐਡਾ ਜ਼ਿਆਦਾ ਮੁੱਲ ਨਹੀਂ ਕਰਨਾ, ਅਸੀਂ 1,35,000 ਦੀ ਦੇ ਦਾਂਗੇ।
ਹਾਂਜੀ ਹਾਂਜੀ ਹਾਂਜੀ, ਠੀਕ, 1,35,000 ਦੀ।
ਹਾਂਜੀ
ਬਾਕੀ ਇਹ ਹੈ ਕਿ ਜੇ ਕਿਸੇ ਨੇ ਮੰਡੀ ਮੁੰਡੀ 'ਚ ਪਾਉਣੀ ਆ, ਉਹ ਵੀਰ ਵਾਸਤੇ ਚੰਗੀ ਆ, ਮੰਡੀ 'ਚ ਪਾਉਣ ਵਾਲੀ ਵੈੜ ਆ।
ਹਾਂਜੀ ਵੀਰ ਜੀ, ਹਾਂਜੀ ਵੈੜ ਇਹ ਆ ਵੀ ਬਹੁਤ ਚੰਗੀ ਵੈੜ ਆ, ਮੰਡੀ ਵਿੱਚ ਜਿੰਨੇ ਦਿਨ ਮੰਡੀ ਉਹਨੇ ਦਿਨ ਤੇ ਚੰਗੀ ਖੁੱਲ ਜਾਣੀ, ਪੂਰੀ ਤਿਆਰ ਹੋ ਜਾਣੀ।
ਹਾਂਜੀ, ਪੂਰੀ ਤਿਆਰ ਹੋ ਜਾਣੀ ਉਹਦੇ ਤੇ, ਮੰਡੀ 'ਚ ਪਾਉਣ ਵਾਲੀ ਵੈੜ ਆ ਹਨਾ।
ਹਾਂਜੀ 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 ਕਰ ਦਾਂਗੇ ਵੀਰ ਜੀ, 1,30,000 ਦੀ ਦੇ ਦਾਂਗੇ ਵੀਰ ਜੀ।
ਤੇ ਵਿੱਚੋਂ ਮਾਨਤਾਨ ਤੇ ਚਲੋ ਕਰੋਗੇ ਹੀ 1.35 'ਚ। ਅੱਛਾ, 1.30 ਦੀ ਦੇ ਦੋਗੇ।
ਹਾਂਜੀ ਹਾਂਜੀ ਵੀਰ ਜੀ, ਮਾਨ ਤਾਨ ਬਹੁਤ ਕਰ ਦਾਂਗੇ।
ਬਾਕੀ ਚਲੋ ਕੋਈ ਫੋਨ ਲਾਵੇ, ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ
ਬਾਕੀ ਕੋਈ ਵੀਰ ਇੱਥੇ ਆਣ ਕੇ ਪਸੰਦ ਕਰਕੇ ਖੜੇ, ਸੋਹਣੀ ਵੈੜ ਆ ਜਿਹੜੀ ਹਰ ਕਿਸੇ ਦੇ ਪਸੰਦ ਆਊਗੀ ਜ਼ਰੂਰ। ਹੁਣ ਇੱਕ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਵੀ ਚੰਗੇ ਕੱਦ ਕਾਠ ਵਾਲੀ, ਇਹ ਵੀ ਜਵਾਨ ਆ ਜਿਹੜੀ ਪੂਰੀ। ਥਣ ਦੇਖ ਸਕਦੇ ਜੇ ਇਹਦੇ ਵੀ ਲਾਗੇ ਤੋਂ ਇੱਕ ਵਾਰੀ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਤੋਰ ਦੇ ਇੱਕ ਵਾਰੀ ਇਹਨੂੰ, ਇਹ ਵੀ ਗੱਭਣ ਆ ਜਿਹੜੀ ਅਜੇ। ਕੱਦ ਕਾਠ ਦੀ, ਰੰਗ ਰੂਪ ਦੀ ਇਹ ਵੀ ਸੋਹਣੀ ਆ, ਕ੍ਰੋਸ 'ਚ ਆ ਇਹ ਵੀ। ਤੇ ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀਰ ਜੀ 20 ਕਿਲੋ ਦੁੱਧ ਦਿੱਤਾ ਹੈ ਪਹਿਲੇ ਸੂਏ ਨੇ। ਹਾਂਜੀ ਐਤਕੀ ਵੀਰ ਜੀ 20 ਪਲੱਸ ਹੀ ਰਹੂਗੀ, ਕੋਈ 22-23 ਕਿਲੋ ਤੇ ਕਰ ਦੂਗੀ ਆਰਾਮ ਨਾਲ।
ਅੱਛਾ, ਤਿਆਰ ਕੀ ਕਿੰਨਾ ਚਵਾਈ ਜਾਊਗੀ? ਅੱਛਾ, ਠੀਕ ਆ।
ਹਾਂਜੀ
ਤੇ ਇਹਦਾ ਕੀ ਮੁੱਲ ਜੇ ਫਿਰ?
ਮੁੱਲ ਤੇ ਵੀਰ ਜੀ 80,000 ਰੁਪਈਆ ਮੰਗਦੇ ਜੀ ਇਹਦਾ, 75 ਦੀ ਦੇ ਦਾਂਗੇ ਜੀ।
ਅੱਛਾ, ਵਿੱਚੋਂ ਕਰਨਾ ਮਾਨਤਾਨ 75,000 ਦੀ ਦੇ ਦੋਗੇ, ਮੌਕੇ ਤੇ ਹੋਰ ਕਰ ਦੋਗੇ ਮਾਨ ਹਨਾ।
ਹਾਂਜੀ ਕੋਈ ਨਹੀਂ, ਮੇਰਾ ਵੀਰ ਕੋਈ ਫੋਨ ਲਾਵੇ, ਆਪਾਂ ਕਰ ਦਾਂਗੇ ਮਾਨਤਾ।
ਠੀਕ ਹੈ। ਬਾਕੀ ਜਿਹੜੀਆਂ ਵੈੜਾਂ ਆਪਣੇ ਕੋਲ ਜਿਹੜੀਆਂ ਇੱਥੇ ਹੈਗੀਆਂ ਵਾ ਅੱਜ, ਇਹਨਾਂ ਦਾ ਇਕੱਲਾ ਦੁੱਧ ਦਾ ਮੁੱਲ ਨਹੀਂ, ਨਾਲ ਸੋਹਣ ਪੁਣੇ ਦਾ ਵੀ, ਨਾਲ ਸਾਂਭ ਦਾ ਵੀ ਮੁੱਲ ਆ, ਜਿਹੜਾ ਸਾਂਭੀਆਂ ਵੀ ਚੰਗੀਆਂ ਵਾ, ਜਿਹੜੀਆਂ ਘਰੇ ਬੱਝੀਆਂ ਵੀ ਜਿਹੜੀਆਂ ਇਹੋ ਜਿਹੀਆਂ ਸੋਹਣੀਆਂ ਲੱਗਦੀਆਂ ਵਾ। ਤੇ ਇੱਕ ਵੱਛੀ ਆ ਜਿਹੜੀ ਆਹ ਵਾਲੀ, ਇਹ ਕਾਂਜੀ ਵੱਛੀ ਜੇ ਵਿੱਚ
ਹਾਂਜੀ ਜੀ ਵੀਰ ਜੀ, 13 ਮਹੀਨਿਆਂ ਦੀ ਵੱਛੀ ਹੈ।
13 ਮਹੀਨਿਆਂ ਦੀ ਆ।
ਹਾਂਜੀ ਇਹ 25 ਦਿਨ ਹੋ ਗਏ ਟੀਕਾ ਲੱਗੇ ਨੂੰ ਵੀ।
ਠੀਕ ਆ, 25 ਦਿਨ ਟੀਕਾ ਲੱਗੇ ਨੂੰ ਵੀ ਹੋ ਗਏ ਆ।
ਹਾਂਜੀ ਮਾਂ ਨੇ ਵੀਰ ਜੀ ਦੁੱਧ ਕੋਈ 30 ਕਿਲੋ ਦੇ ਕਰੀਬ ਦਿੱਤਾ।
ਤੇ ਇਹਦੀ ਮਾਂ ਦੇ ਦੁੱਧ ਦਾ ਪਤਾ ਜੀ ਕੋਈ? ਅੱਛਾ, ਠੀਕ ਹੈ।
ਹਾਂਜੀ ਬਾਕੀ ਨਸਲ ਬਰੀਡ ਬਹੁਤ ਹੈ, ਬੜਾ ਇੰਪੋਰਟੈਂਟ ਟੀਕੇ ਦੀ ਵੱਛੀ ਹੈ।
ਤੋਰ ਇਹ ਕਰੀ ਨਾ ਮਾਸਾ ਤੋਰ ਕੇ ਦਿਖਾ ਦਈਏ। ਦੰਦ ਵੀ ਵੀਰ ਜੀ ਦਿਖਾ ਦਈਏ ਤੇ ਥੋੜਾ ਜਿਹਾ ਡਰ ਗਈ ਇੱਕਦਮ। ਆਹ ਦੇਖ ਸਕਦੇ ਜੇ, ਪਿਓਰ ਖੀਰੀ ਆ ਜਿਹੜੀ। ਠੀਕ ਹੈ ਜੀ, ਪਿਓਰ ਖੀਰੀ ਆ ਜੇ। ਤੇ ਕੱਦ ਕਾਠ ਇਹਦਾ ਵੀ ਜਿਹੜਾ ਵੱਡੀਆਂ ਗਾਵਾਂ ਵਰਗਾ। ਬੰਦ ਵੀਰ ਜੀ ਨਾ, ਚਿਹਰੇ ਦੀ ਬੜੀ ਪਿਆਰੀ ਆ।
ਇਹ ਬੱਚੀ ਆ ਜਿਹੜੀ, ਉਮਰ ਇਹਦੀ ਬੜੀ ਛੋਟੀ ਆ ਤੇ ਕੱਦ ਕਾਠ ਜਿਹੜਾ ਬੜਾ ਪਿਆਰਾ ਵਾ। ਆਹ ਦੇਖ ਸਕਦੇ ਚਿਹਰੇ ਦਾ, ਚੰਗੀ ਬਰੀਡ ਵਾਲੀ ਵੱਛੀ ਆ ਜਿਹੜੀ। ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਤੇ ਵੀਰ ਜੀ 35,000 ਰੁਪਈਆ ਕਰਦੇ ਆ।
ਅੱਛਾ, ਕਿੰਨੇ ਦੀ?
ਹਾਂਜੀ, 32 ਦੀ ਦੇ ਦਾਂਗੇ।
30,000 ਦੀ ਦੇ ਦੋਗੇ?
ਚਲੋ 30 ਦੀ ਦੇ ਦਾਂਗੇ ਵੀਰ ਜੀ।
ਅੱਛਾ,
ਹੋਰ ਕੋਈ ਮਾਣ ਤਾਣ ਕਰ ਦਾਂਗੇ, ਕੋਈ ਗੱਲ ਨਹੀਂ, ਮੇਰਾ ਵੀਰ ਕੋਈ ਫੋਨ ਲਾ।
ਚਲੋ ਫੋਨ ਲਾਵੇ, ਕੋਈ ਮਾਣ ਤਾਨ ਹੋ ਜਾਊਗਾ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਠੀਕ ਹੈ ਵੀਰ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਆ ਪਸ਼ੂ ਜਿਹੜੇ ਵੀਰ ਜੀ ਹੁਣਾਂ ਟੋਟਲ 3 ਵਿਕਾਊ ਕੀਤੇ ਆ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੇ ਜੀ, ਪਾਸ ਕਰਕੇ ਖੜੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।